ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਉਸ ਅਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ ਜੋ ਕਿ ਪਟਿਆਲਾ ਜ਼ਿਲ੍ਹਾ ਤੇ ਸੰਗਰੂਰ ਜ਼ਿਲ੍ਹਾ ਦੀ ਹੱਦ ਤੇ, ਦੋਨਾਂ ਜ਼ਿਲ੍ਹਿਆਂ ਦੀ ਹੱਦ ਤੇ ਪਿੰਡ ਪੈਂਦਾ ਆਲੋ ਅਰਖ। ਇੱਥੋਂ ਅੱਗੇ ਜਿਹੜਾ ਕਾਕੜਾ ਪਿੰਡ ਪੈਂਦਾ, ਜੋ ਕਿ ਟੋਡਰ ਮੱਲ ਦਾ ਪਿੰਡ ਸੀ। ਟੋਡਰ ਮੱਲ ਨੇ ਬੜੀ ਸੇਵਾ ਕੀਤੀ ਗੁਰੂ ਮਹਾਰਾਜ ਸਾਹਿਬ ਦੇ ਲਈ। ਜਦੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਮੁਗਲਾਂ ਵੱਲੋਂ ਉੱਥੋਂ ਸੰਸਕਾਰ ਕਰਨ ਲਈ ਜਗ੍ਹਾ ਨਹੀਂ ਦਿੱਤੀ ਜਾਂਦੀ, ਤਾਂ ਟੋਡਰ ਮੱਲ ਜੀ ਨੇ ਮੋਹਰਾਂ ਵਿਛਾ ਕੇ ਜਗ੍ਹਾ ਮੁੱਲ ਲਈ ਸੀ। ਤਾਂ ਉਸ ਤੋਂ ਬਾਅਦ ਜਿਹੜੀਆਂ ਅਸਥੀਆਂ ਸਨ, ਤਾਂ ਟੋਡਰ ਮੱਲ ਜੀ ਉੱਥੋਂ ਅਸਥੀਆਂ ਲੈ ਕੇ ਫਤਿਹਗੜ੍ਹ ਸਾਹਿਬ ਤੋਂ ਇਸ ਜਗ੍ਹਾ ਤੇ ਪਹੁੰਚੇ ਸਨ। ਇੱਥੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਵੀ ਆਏ ਸਨ। ਇਸ ਸਥਾਨ ਤੇ ਜਦੋਂ ਕਾਰ ਸੇਵਾ, ਬਾਬਿਆਂ ਦੀ ਸੇਵਾ ਚੱਲੀ 1992 ਦੇ ਵਿੱਚ, ਤਾਂ ਉਦੋਂ ਜਿਹੜੀਆਂ ਅਸਥੀਆਂ ਸੀ ਉਹ ਗਾਗਰਾਂ ਦੇ ਵਿੱਚ ਬਾਹਰ ਆਈਆਂ ਤੇ ਮਾਤਾ ਗੁਜਰ ਕੌਰ ਜੀ ਦਾ ਜਿਹੜੀ ਪੈੜ ਆ ਉਹ ਵੀ ਦਿਖਾਈ ਦੇ ਰਹੀ ਆ, ਜਿੱਥੋਂ ਕਿ ਕਾਫੀ ਜਿਹੜੀ ਸਿੰਘਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਵੀ ਇਸ ਗੁਰੂ ਘਰ ਆ ਜਿਹੜਾ ਆਲੋ ਅਰਖ ਦੇ ਵਿੱਚ ਬਣਿਆ ਹੋਇਆ ਹੈ, ਟੋਡਰਮੱਲ ਜੀ ਨੇ ਇੱਥੇ ਅਸਥੀਆਂ ਲਿਆਂਦੀਆਂ ਸਨ ਤੇ ਇੱਥੇ ਗਾਗਰਾਂ ਦੇ ਵਿੱਚ ਦਵਾਈਆਂ ਸਨ, ਜੋ ਕਿ ਕੁਝ ਸਮਾਂ ਪਹਿਲਾਂ ਹੀ ਇੱਥੋਂ ਨਿਕਲੇ। ਪਰ ਅੱਜ ਜਿਹੜੀਆਂ ਸੰਗਤਾਂ ਨੇ ਇਲਾਕੇ ਦੀਆਂ, ਦੂਰ ਦੁਰਾਡੋਂ ਸੰਗਤਾਂ ਆਉਂਦੀਆਂ ਨੇ, ਉਹ ਇੱਥੇ ਨਤਮਸਤਕ ਹੁੰਦੀਆਂ ਨੇ।
ਇੱਥੇ ਮੈਂ ਕਾਰ ਸੇਵਾ ਨਾਲ ਰਿਹਾ। ਇੱਥੇ ਇੱਕ ਤਾਂ ਅੰਮ੍ਰਿਤ ਦਾ ਚਸ਼ਮਾ ਚੱਲਿਆ ਇੱਥੇ, ਜਾਂ ਸਰੋਵਰ ਬਣਦਾ ਸੀ ਇੱਥੋਂ ਚਸ਼ਮਾ ਚੱਲਿਆ ਤੇ ਉਹ ਬਹੁਤ ਚੱਲਦਾ ਰਿਹਾ ਜਿਹਨਾਂ ਸਰੋਵਰ ਬਣਦਾ ਰਿਹਾ। ਫਿਰ ਸੁਣਿਆ ਬਾਬਾ ਜੀ ਨੇ ਅਰਦਾਸ ਕਰਵਾਈ, ਫਿਰ ਬੰਦ ਹੋਇਆ ਸੀਗਾ। ਇੱਕ ਹੋਰ ਘਟਨਾ, ਮੇਰੇ ਘਰੇ ਇਸ ਪਿੰਡ ਦਾ ਪਾਠੀ ਸਿੰਘ ਸੀ, ਪਾਠ ਕਰ ਰਿਹਾ ਸੀ। ਮੈਂ ਉਦੋਂ ਕਾਰ ਸੇਵਾ ਵਾਲੇ ਬਾਬਿਆਂ ਕੋਲ ਸੀਗਾ। ਉਹ ਮੈਂ ਉਹਨੂੰ ਤਰਕ ਕੀਤਾ ਵੀ ਇਹ ਕਿਵੇਂ ਹੋ ਸਕਦਾ ਵੀ ਬਾਬਿਆਂ ਦੀਆਂ ਅਸਥੀਆਂ ਨੇ, ਤਰਕ ਨਹੀਂ ਕਰਨਾ ਚਾਹੀਦਾ, ਮਾਫ ਕਰਨਾ ਸੰਗਤ। ਉਹ ਮਹਾਰਾਜ ਦੇ ਤਾਬੇ ਹੀ ਬਹਿ ਗਿਆ ਪਾਠੀ ਸਿੰਘ ਪਾਠ ਕਰਨ ਵੇਲੇ। ਦੁਬਾਰੇ ਪ੍ਰਸ਼ਾਦਾ ਛਕਣ ਵਾਸਤੇ ਉੱਠਿਆ ਸੀ, ਦੁਬਾਰੇ ਬੈਠ ਗਿਆ। ਸਾਰੀ ਹਸਤੀ ਮੈਨੂੰ ਸੁਣਾਈ, ਕਹਿੰਦਾ ਅਸੀਂ ਛੋਟੇ ਹੁੰਦੇ ਡੰਗਰਾਂ ਦੇ ਪਾਲੀ ਹੁੰਦੇ ਤੇ ਕਹਿੰਦਾ ਇੱਥੇ ਕਹਿੰਦਾ ਜਦ ਰਾਤ ਨੂੰ ਸੰਭਰ ਕੇ ਜਾਂਦੇ, ਕਹਿੰਦਾ ਤੜਕੇ ਨੂੰ ਘੋੜੇ ਦੀਆਂ ਪੈੜਾਂ ਹੁੰਦੀਆਂ ਸਾਨੂੰ। ਕਹਿੰਦਾ ਇਸ ਗੱਲ ਤੇ ਸ਼ੱਕ ਆ ਪਿਆ ਕੌਣ ਬੇਅਦਬੀ ਵਗੈਰਾ ਕਰਦਾ ਇੱਥੇ, ਘੋੜੇ ਗਧੇ ਕੌਣ ਛੱਡਦਾ ਇੱਥੇ। ਕਹਿੰਦਾ ਫਿਰ ਅੰਮ੍ਰਿਤ ਵੇਲੇ ਅਸੀਂ ਡਿਊਟੀ ਲਾਤੀ ਤਿੰਨ ਕਈ ਜਣਿਆਂ ਨੇ। ਉਹ ਅੰਮ੍ਰਿਤ ਵੇਲੇ ਗੁਰੂ ਕੇ ਲਾਲ ਇੱਥੇ ਆਏ, ਛੋਟੇ ਸਾਹਿਬਜ਼ਾਦੇ, ਜੰਗੀ ਸ਼ਸਤਰ ਉਸਤਰੀ ਪਾਏ, ਚਿੱਟੇ ਘੋੜੇ ਚਿੱਟੀ ਬਸਤਰ ਤੇ ਆਉਂਦੇ ਤੇ ਕਹਿੰਦਾ ਅੰਦਰ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਦੀਂਹਦੇ।
ਅੰਦਰ ਬਾਹਰ ਆਉਂਦੇ ਦੀਂਦੇ, ਕੁਬੜਾਂ ਜਾਂ ਚਪਕੀ ਮਾਰਦੇ ਤੇ ਫਿਰ ਨਹੀਂ ਦੀਂਦੇ ਸੀਗੇ। ਬਸ ਇੰਨੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਛੋਟੇ ਸਾਹਿਬਜ਼ਾਦਿਆਂ ਦੀਆਂ ਤੇ ਮਾਤਾ ਗੁਜਰ ਕੌਰ ਜੀ ਦੀਆਂ ਅਸਥੀਆਂ ਮੌਜੂਦ ਹਨ। ਕਾਰ ਸੇਵਾ ਦੌਰਾਨ ਜਦੋਂ ਖੁਦਾਈ ਕੀਤੀ ਗਈ ਤਾਂ ਅਸਥੀਆਂ ਉਵੇਂ ਹੀ ਗਾਗਰ ਦੇ ਵਿੱਚ ਮਿਲੀਆਂ। ਇੱਥੇ ਉਸ ਜਗ੍ਹਾ ਤੇ ਅੱਜ ਪਾਲਕੀ ਸਾਹਿਬ ਰੱਖੀ ਗਈ ਹੈ ਤੇ ਮਾਤਾ ਗੁਜਰ ਕੌਰ ਦੀ ਪੈਰ ਦਾ ਨਿਸ਼ਾਨ ਇੱਥੇ ਮੌਜੂਦ ਹੈ। ਇਸ ਕਰਕੇ ਸਾਰੇ ਸਿੱਖ ਪਰੰਪਰਾ ਅਨੁਸਾਰ ਸ਼ਰਧਾ ਪੂਰਵਕ ਇੱਥੇ ਆਉਂਦੇ ਨੇ ਤੇ ਨਗਰ ਕੀਰਤਨ ਚੱਲ ਕੇ ਫਤਿਹਗੜ੍ਹ ਸਾਹਿਬ ਤੋਂ ਆਉਂਦਾ ਹੈ ਹਰ ਸਾਲ ਤੇ ਇੱਥੇ ਆ ਕੇ ਫਿਰ ਖਤਮ ਹੁੰਦਾ ਹੈ, ਉੱਥੋਂ ਸ਼ੁਰੂ ਹੋ ਕੇ ਨਗਰ ਕੀਰਤਨ।
ਤੁਹਾਨੂੰ ਕਿੰਨੀ ਖੁਸ਼ੀ ਮਿਲੀ ਅੱਜ?
ਬਹੁਤ ਮਨ ਖੁਸ਼, ਮਨ ਸ਼ਾਂਤ ਹੋ ਜਾਂਦਾ ਜੀ ਇੱਥੇ ਆ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ।
ਦੀਵਾਨ ਟੋਡਰਮਲ ਜੀ ਦਾ ਪਿੰਡ ਇੱਥੇ ਨੇੜੇ ਹੀ ਹੈ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਦੀ ਸੇਵਾ ਸਤਿਗੁਰਾਂ ਨੇ ਉਹਨਾਂ ਤੋਂ ਲਈ ਤੇ ਉਹਨਾਂ ਨੇ ਆ ਕੇ ਇਸ ਤੇ ਇਤਿਹਾਸਕਾਰ ਦੱਸਦੇ ਹਨ ਕਿ ਇੱਥੇ ਆ ਕੇ ਸਾਹਿਬਜ਼ਾਦਿਆਂ ਅਸਥੀਆਂ ਇਸ ਜ਼ਮੀਨ ਦੇ ਵਿੱਚ ਦੱਬਣੀਆਂ ਕੀਤੀਆਂ ਤੇ ਜਦੋਂ ਇੱਥੇ ਕਾਰ ਸੇਵਾ ਸ਼ੁਰੂ ਹੋਈ ਤਾਂ ਉਦੋਂ ਉਹ ਅਸਥੀਆਂ ਮਿਲੀਆਂ ਤੇ ਇਸੇ ਕਰਕੇ ਅਸੀਂ ਵੀ ਸਤਿਗੁਰਾਂ ਦੇ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਇੱਥੇ ਪਹੁੰਚੇ ਸੀਗੇ ਜੀ।
ਇਸ ਸਥਾਨ ਤੇ ਪਹੁੰਚੇ ਹਾਂ ਜੀ ਮਹਾਰਾਜ ਦੇ ਦਰਸ਼ਨ ਕਰਨ ਲਈ ਤੇ ਇੱਥੇ ਛੋਟੇ ਸਾਹਿਬਜ਼ਾਦਿਆਂ ਦੀਆਂ ਤੇ ਮਾਤਾ ਗੁਜਰ ਕੌਰ ਦੀਆਂ ਅਸਥੀਆਂ ਆਈਆਂ ਸੀਗੀਆਂ ਤੇ ਉਹ ਜਦੋਂ ਤੋਂ ਇਹ ਗੁਰਦੁਆਰਾ ਸਾਹਿਬ ਦੇ ਪਤਾ ਲੱਗਿਆ ਵੀ ਉਰੇ ਅਸਥੀਆਂ ਆਈਆਂ ਨੇ, ਉਰੇ ਸੰਗਤ ਹਰੇਕ ਸਾਲ ਨਤਮਸਤਕ ਹੋਣ ਵਾਸਤੇ ਆਉਂਦੀ ਹੈ ਤੇ ਸਾਨੂੰ ਵੀ ਪਤਾ ਲੱਗਿਆ, ਅਸੀਂ ਵੀ ਆਏ ਵੀ ਅਸੀਂ ਨਮਸਕਾਰ ਕਰਕੇ ਜਾਈਏ।
ਟੋਡਰਮਲ ਜੀ ਪਹਿਲਾਂ ਇੱਥੇ ਕਾਕੜੇ ਹੀ ਰਹਿੰਦੇ ਸੀਗੇ। ਉਹਨਾਂ ਟਾਈਮਾਂ 'ਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੇ ਆਏ ਸੀਗੇ ਜਦੋਂ ਅਸਾਮ ਨੂੰ ਜਾ ਰਹੇ ਸੀ ਮਹਾਰਾਜ, ਅੱਗੇ ਆਲੂ ਤੋਂ ਅੱਗੇ ਵੀ ਗਏ ਨੇ ਭਵਾਨੀਗੜ੍ਹ ਨੂੰ ਵੀ। ਜਦੋਂ ਮਹਾਰਾਜ ਜੀ ਇੱਥੇ ਆਏ, ਇਹ ਦੀਵਾਨ ਟੋਡਰਮਲ ਜੀ ਦੀ ਜ਼ਮੀਨ ਸੀ, ਕਾਕੜਾ ਪਿੰਡ ਸੀਗਾ। ਜਦੋਂ ਮਹਾਰਾਜ ਇੱਥੇ ਆਏ ਤਾਂ ਕਿਸੇ ਪ੍ਰੇਮੀ ਨੇ ਜਾ ਕੇ ਦੱਸਿਆ ਵੀ ਤੁਹਾਡੀ ਜ਼ਮੀਨ 'ਚ ਕੋਈ ਮਹਾਂਪੁਰਖ ਆਏ ਨੇ। ਤਾਂ ਦੀਵਾਨ ਟੋਡਰਮਲ ਜੀ ਉਸ ਟਾਈਮ ਟੋਡਰਮਲ ਕਾਕੜੇ ਤੋਂ ਗੱਡਿਆਂ ਦੇ ਉੱਤੇ ਲੰਗਰ ਪਾਣੀ ਦਾ ਸਮਾਨ ਲੈ ਕੇ ਇੱਥੇ ਆਏ ਤੇ ਆ ਕੇ ਮਹਾਰਾਜ ਦੀ ਸੇਵਾ ਕੀਤੀ, ਬਹੁਤ ਸੇਵਾ ਕੀਤੀ, ਬੜਾ ਮਨ ਪ੍ਰਸੰਨ ਹੋਇਆ, ਬੜੀ ਭੈ ਭਾਵਨਾ ਹੋਈ, ਭਾਰੀ ਸੇਵਾ ਲਵਾਂਗੇ, ਸਮਾਂ ਆਊਗਾ ਤੇਰੀ ਸੇਵਾ ਨੂੰ ਸਾਰਾ ਸੰਸਾਰ ਯਾਦ ਕਰੇਗਾ। ਫਿਰ ਉਹ ਤੋਂ ਬਾਅਦ ਦੀਵਾਨ ਟੋਡਰਮਲ ਜੀ ਇੱਥੋਂ ਨੌਕਰੀ ਕਰਦੇ, ਕਾਰੋਬਾਰ ਕਰਦੇ ਹੋਏ ਸਰਹੰਦ ਜਾਂਦੇ ਸੀ। ਕਾਰੋਬਾਰ ਕਰਦੇ ਕਰਦਿਆਂ ਨੇ ਉੱਥੇ ਕਾਰੋਬਾਰ ਵਧਿਆ ਇਹਨਾਂ ਦਾ ਤੇ ਨੌਕਰੀ ਕੀਤੀ। ਨੌਕਰੀ ਕਰਦੇ ਹੋਏ ਦੀਵਾਨ ਦੀ ਪਦਵੀ ਤੇ ਪਹੁੰਚੇ। ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਬਾਅਦ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਜੀ ਨੂੰ ਇਸ ਨੇ ਜ਼ਾਲਮ ਸੂਬੇ ਨੇ ਕੈਦ ਕੀਤਾ। ਉਦੋਂ ਫਿਰ ਦੀਵਾਨ ਟੋਡਰਮਲ ਜੀ ਨੂੰ ਜਦੋਂ ਪਤਾ ਲੱਗਿਆ ਵੀ ਮਹਾਰਾਜ ਬਾਬਾ ਜੀ ਤੇ ਮਾਤਾ ਜੀ ਸੂਬੇ ਦੀ ਕੈਦ ਦੇ ਵਿੱਚ ਨੇ, ਤਾਂ ਉਸ ਸਮੇਂ ਦੀਵਾਨ ਟੋਡਰਮਲ ਜੀ ਨੇ ਕੋਸ਼ਿਸ਼ ਕੀਤੀ ਵੀ ਮੈਂ ਕਿਸੇ ਤਰ੍ਹਾਂ ਜਿਹੜੀ ਮੈਨੂੰ ਵੱਡੀ ਸੇਵਾ ਸਤਿਗੁਰਾਂ ਨੇ ਬਚਨ ਦਿੱਤਾ ਸੀ, ਮੈਂ ਇਸ ਨੂੰ ਕਮਾਵਾਂ, ਇਹਨਾਂ ਨੂੰ ਛਡਾਵਾਂ ਕਿਸੇ ਤਰ੍ਹਾਂ। ਦੀਵਾਨ ਜੀ ਨੇ ਆ ਕੇ ਆਪਣੀ ਜਿੰਨੀ ਇੱਥੇ ਜ਼ਮੀਨ ਜਾਇਦਾਦ, ਇਹ ਸਾਰੀ ਜ਼ਮੀਨ ਜਾਇਦਾਦ ਦੀਵਾਨ ਟੋਡਰਮਲ ਜੀ ਦੀ ਸੀਗੀ। ਸਾਰਾ ਇੱਥੇ ਕਾਫੀ ਦੂਰ ਤੱਕ ਉਹਨਾਂ ਦੀ ਜ਼ਮੀਨ ਜਾਇਦਾਦ ਬਣ ਗਈ ਸੀ। ਜਹਾਜ਼ੀ ਹਵੇਲੀ ਵੀ ਉਹਨਾਂ ਨੇ ਬਣਾਈ ਸੀ ਸਰਹੰਦ।
ਉਸ ਸਮੇਂ ਸਾਰੀ ਜਹਾਜ਼ੀ ਹਵੇਲੀ ਵੀ ਇੱਥੇ, ਜ਼ਮੀਨ ਜਾਇਦਾਦ ਵੀ ਸਾਰੀ ਕਾਕੜੇ ਦੀ ਵੀ ਵੇਚ ਕੇ ਸਾਰੀ ਉਹਨਾਂ ਨੇ ਧਨ ਦੌਲਤ ਆਪਣਾ ਸੋਨਾ ਇਕੱਠਾ ਕੀਤਾ। ਸੋਨੇ ਦਾ ਇਕੱਠਾ ਕਰਕੇ ਵੀ ਮੈਂ ਸੋਨੇ ਦੇ ਬੱਦਲ ਤੋੜ ਕੇ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਛੁਡਾ ਲਵਾਂਗਾ। ਪਰ ਜਦੋਂ ਤੱਕ ਇਹ ਉੱਥੇ ਪਹੁੰਚੇ, ਉਦੋਂ ਤੱਕ ਭਾਣਾ ਵਰਤ ਗਿਆ ਸੀਗਾ। ਅੱਤਾ ਇੱਕ ਮੁਸਲਮਾਨ ਸੀਗਾ ਜਿਹਦੇ ਕੋਲੋਂ ਜਾ ਕੇ ਅੱਤੇ ਵਾਲੀ ਅੱਤਾ ਮੁਸਲਮਾਨ ਸੀਗਾ, ਉਹਦੇ ਕੋਲ ਜਾ ਕੇ ਮਿਲੀ ਜ਼ਮੀਨ ਤੇ ਉਸਨੇ ਸੂਬੇ ਨੇ ਸਾਹਮਣੇ ਮੰਜਾ ਡਾਹ ਲਿਆ ਤੇ ਦੇਖਣ ਲੱਗ ਪਿਆ। ਤੇ ਦੀਵਾਨ ਟੋਡਰਮੱਲ ਜੀ ਨੇ ਸੋਨਾ ਸਾਰਾ ਇਕੱਠਾ ਕੀਤਾ ਸੀ, ਉੱਥੇ ਵਿਛਾਉਣੀਆਂ ਸ਼ੁਰੂ ਕੀਤੀਆਂ। ਸੂਬੇ ਨੂੰ ਹੋਰ ਲਾਲਚ ਹੋ ਗਿਆ, ਕਹਿੰਦਾ ਮੋਹਰਾਂ ਖੜੀਆਂ ਕਰਕੇ ਦੇ। ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਵਾਸਤੇ ਉਹ ਜ਼ਮੀਨ ਸਾਰੀ ਮੋਹਰਾਂ ਖੜੀਆਂ, ਮੋਹਰ ਨਾਲ ਮੋਹਰ ਜੋੜ ਕੇ ਖੜੀਆਂ ਕਰਕੇ ਜਿੰਨੀ ਥਾਂ ਸੰਸਕਾਰ ਵਾਸਤੇ ਚਾਹੀਦੀ ਸੀ ਉਹ ਥਾਂ ਸਾਰੀ ਮਤਲਬ ਮੋਹਰਾਂ ਖੜੀਆਂ ਕਰਕੇ ਲਈ ਤੇ ਸੰਸਕਾਰ ਕੀਤਾ। ਸੰਸਕਾਰ ਕਰਨ ਤੋਂ ਬਾਅਦ ਸੂਬੇ ਨੇ ਫੇਰ ਉੱਥੇ ਪਹਿਰਾ ਲਵਾ ਦਿੱਤਾ ਕਿ ਹੁਣ ਮੈਂ ਹੋਰ ਹੈਰਾਨ ਕਰਾਂਗਾ ਇਹਨਾਂ ਨੂੰ। ਤੇ ਇਹਨਾਂ ਨੇ ਬੇਨਤੀ ਕੀਤੀ ਵੀ ਮਹਾਰਾਜ ਹੋਰ ਤਾਂ ਸਾਡੇ ਕੋਲ ਕੋਈ ਗੁੰਜਾਇਸ਼ ਹੈ ਨਹੀਂ, ਸੂਬੇ ਨੇ ਪਹਿਰਾ ਲਵਾਇਆ ਹੋਇਆ। ਫੇਰ ਖੇਡ ਕੀ ਵਰਤੀ, ਦੂਜੇ ਦਿਨ ਜਦੋਂ ਸੰਸਕਾਰ ਕਰਨ ਤੋਂ ਬਾਅਦ ਮਤਲਬ ਉੱਤੋਂ ਗੜੇ ਪੈਣੇ ਸ਼ੁਰੂ ਹੋ ਗਏ, ਠੰਡ ਦਾ ਸਮਾਂ ਸੀਗਾ, ਗੜੇ ਪੈਣੇ, ਉਹ ਜਿੰਨੇ ਪਹਿਰੇਦਾਰ ਸੀ ਉਹ ਭੱਜ ਗਏ। ਤੇ ਭਾਈ ਇਹਨਾਂ ਦੇ ਇੱਕ ਸੇਵਾਦਾਰ ਭਾਈ ਜੋਧ ਸਿੰਘ ਜੀ ਜੋ ਆਲੋ ਅਰਖ ਦੇ ਰਹਿਣ ਵਾਲੇ ਸੀ ਤੇ ਦੀਵਾਨ ਟੋਡਰਮੱਲ ਜੀ ਇਹਨਾਂ ਦੇ ਇੱਕ ਭਰਾ, ਹੋਰ ਸਾਰਿਆਂ ਰਲ ਮਿਲ ਕੇ ਉੱਥੇ ਫੁੱਲ ਇਕੱਠੇ ਕਰਕੇ ਬਾਬਾ ਜੀ ਉਹਨਾਂ ਦੇ, ਮਾਤਾ ਜੀ ਦੇ ਇੱਕ ਗਾਗਰਾਂ ਦੇ ਵਿੱਚ ਪਾ ਲਏ। ਵੱਡੀ ਗਾਗਰ ਉੱਥੇ ਹੀ ਦਬਾਈ ਹੋਈ ਹੈ ਆਪਣਾ ਜੋਤੀ ਸਰੂਪ, ਉਹ ਅੱਗੇ ਕਾਰ ਸੇਵਾ ਵਾਲੇ ਜਦੋਂ ਸੇਵਾ ਕੀਤੀ ਹੈ ਉੱਥੇ ਦਿਖਾਈ ਸੀ ਉਹਨਾਂ ਨੇ। ਕੁਛ ਸਮਾਂ ਉਹਨਾਂ ਨੇ ਉੱਥੇ ਸੇਵਾ ਕਰਦੇ ਹੋਏ ਦਿਖਾਈ ਬਾਹਰ ਵੱਡੀ ਗਾਗਰ। ਜਿਹੜੇ ਫੁੱਲ ਸਨ, ਅਸਤ ਸਨ, ਉਹ ਇਕੱਠੇ ਕਰਕੇ ਇੱਥੇ ਭਾਈ ਜੋਧ ਸਿੰਘ ਰਾਹੀਂ ਆਪਣੇ ਪਿੰਡ ਭੇਜੇ ਵੀ ਮੈਂ ਕਾਕੜੇ ਭੇਜ ਦੇਵਾਂ ਵੀ ਤਾਂ ਅੱਗੇ ਨੂੰ ਕੋਈ ਬੇਅਦਬੀ ਨਾ ਹੋਵੇ। ਇੱਥੇ ਆਉਂਦੇ ਹੋਏ ਜਦੋਂ ਇੱਥੇ ਪਹੁੰਚੇ, ਇੱਥੇ ਜਿੱਥੇ ਆਹ ਸਾਹਮਣੇ ਸਥਾਨ ਹੈ ਉਹ ਫੁੱਲਾਂ ਵਾਲਾ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਸੀ, ਉੱਥੇ ਇੱਕ ਨਿੰਮ ਸੀਗੀ। ਜਦੋਂ ਇੱਥੇ ਪਹੁੰਚੇ, ਇੱਥੇ ਬਾਹਰ ਉਹ ਹਨੇਰਾ ਸੀਗਾ ਤੇ ਇੱਥੇ ਪਹੁੰਚ ਕੇ ਉਹਨਾਂ ਨੇ ਲਿਆ ਕੇ ਫੁੱਲ, ਇੱਕ ਸਾਧੂ ਮਹਾਤਮਾ ਇੱਥੇ ਰਹਿੰਦਾ ਸੀ, ਉਹਦੇ ਕੋਲ ਜਾ ਕੇ ਸਾਰੀ ਗੱਲਬਾਤ ਕਰੀ। ਉਹ ਕਹਿੰਦਾ ਵੀ ਅੱਗੇ ਤਾਂ ਘੇਰਾ ਪਾਇਆ ਹੋਇਆ ਫੌਜ ਨਾਲ ਦੁਬਾਰਾ ਖਰਾਬ ਕਰਨ ਵਾਸਤੇ, ਤੁਸੀਂ ਫੁੱਲਾਂ ਨੂੰ ਇੱਥੇ ਹੀ ਸੰਭਾਲ ਲਓ। ਇੱਥੇ ਟੋਆ ਪੱਟ ਕੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਰਹੇ ਸੀ ਉੱਥੇ ਆ ਕੇ ਫੁੱਲ ਉਹ ਧਰਤੀ ਦਬਾ ਤੇ ਉੱਥੇ ਥੋੜ੍ਹੀ ਨਿਸ਼ਾਨੀ ਬਣਾ ਲਈ। ਰੋਜ਼ ਜੋਤ ਬੱਤੀ ਭਾਈ ਜੋਧ ਜੀ ਕਰਦੇ ਰਹੇ। ਤੇ।